ਅੱਜ ਨਗਰ ਪੰਚਾਇਤ ਮੱਲਾਂਵਾਲਾ ਖਾਸ ਵਿਖੇ ਕੌਮੀ ਝੰਡਾ ਲਹਿਰਾਇਆ ਗਿਆ। ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮੱਲਾਂਵਾਲਾ ਖਾਸ ਵਿਖੇ ਨਗਰ ਪੰਚਾਇਤ ਦੇ ਵਿੱਚ ਮਨਾਇਆ ਗਿਆ। ਦੇਖੋ ਖਾਸ ਰਿਪੋਰਟ ਮੱਲਾਂਵਾਲਾ ਖਾਸ ਤੋਂ ਰਣਜੀਤ ਸਿੰਘ ਰਾਏ ਦੇ ਨਾਲ ਗੌਰਵ ਪਟੇਜਾ ਦੀ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
गंगा उच्छल जलधि तरंगा, तव शुभ नामे जागे, तव शुभ आशीष मांगे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। जय हिंद।
ਗਾਰਡ ਬਾਜੂ ਚੱਕ। ਵਿਸਰਜਨ।
ਪਿਆਰੇ ਬੱਚਿਆਂ ਦੁਆਰਾ ਰਾਸ਼ਟਰੀ ਗਾਨ ਬੋਲਿਆ ਗਿਆ ਹੈ ਔਰ ਪੰਜਾਬ ਪੁਲਿਸ ਦੀ ਬਾਨ।
ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਨਗਰ ਪੰਚਾਇਤ ਮੱਲਾਂਵਾਲਾ ਖਾਸ ਨੂੰ ਆਜ਼ਾਦੀ ਦਿਵਸ ਮਨਾਇਆ ਹੈ, ਜਿਸ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੇ ਆਪਣਾ ਆਪਣਾ ਰਾਸ਼ਟਰੀ ਗਾਨ ਗਾਇਆ ਹੈ ਅਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਇੱਥੇ ਆਣ ਕੇ ਸਾਡਾ ਮਾਣ ਵਧਾਇਆ ਹੈ। ਪੱਤਰਕਾਰ ਭਾਈਚਾਰੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਆਣ ਕੇ ਮੀਡੀਆ ਕਵਰੇਜ ਕੀਤੀ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿੰਦੇ ਵੀ ਸ਼ਹਿਰ ਨੂੰ ਸਾਫ਼ ਰੱਖੋ, ਸਾਡਾ ਸਾਥ ਦਿਓ, ਜਾਂ ਅਸੀਂ ਵੱਧ ਤੋਂ ਵੱਧ ਸ਼ਹਿਰ ਨੂੰ ਸਾਫ਼ ਰੱਖ ਸਕੀਏ।
ਆਪਾਂ ਪ੍ਰੋਗਰਾਮ ਕਰਾਇਆ ਹੈ, ਇਹ ਕਿੰਨਵਾਂ ਝੰਡਾ ਲਾਇਆ ਗਿਆ?
ਅੱਜ ਦਫ਼ਤਰ ਨਗਰ ਪੰਚਾਇਤ ਮੱਲਾਂਵਾਲਾ ਖਾਸ ਵੱਲੋਂ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਉਹ ਪ੍ਰੋਗਰਾਮ ਸਥਾਪਿਤ ਕੀਤਾ ਗਿਆ ਹੈ, ਜਿਹਦੇ ਵਿੱਚ ਸਰਕਾਰੀ ਸਕੂਲ ਦੇ ਬੱਚਿਆਂ ਵੱਲੋਂ ਰਾਸ਼ਟਰੀ ਗਾਨ ਗਾਇਆ ਗਿਆ ਅਤੇ ਝੰਡੇ ਨੂੰ ਸਲਾਮੀ ਦਿੱਤੀ ਗਈ ਹੈ।
ਕੀ ਨਾਮ ਤੁਹਾਡਾ ਜੀ?
ਬਲਜੀਤ ਕੌਰ।